ਕੁਛ ਰਿਪੋਰਟਸ ਆ ਰਹੀਆਂ Canada ਦੇ ਵਿੱਚ ਜਿਹੜੀਆਂ ਇਹ ਦੱਸਦੀਆਂ ਕਿ Canada ਦੇ ਵਿੱਚ ਕਿਸੇ ਵੇਲੇ ਵੀ ਅਸ਼ਾਂਤੀ ਫੈਲ ਸਕਦੀ ਹੈ, ਸਮਾਜਿਕ ਅਰਾਜਕਤਾ ਫੈਲ ਸਕਦੀ ਹੈ, ਜਾਂ ਇੱਦਾਂ ਕਹਿ ਲਓ ਕਿ ਇਹ ਬਿਲਕੁਲ ਸਮਾਜਿਕ ਅਰਾਜਕਤਾ ਫੈਲਣ ਤੋਂ ਪਹਿਲਾਂ ਵਾਲੀਆਂ ਸਾਰੀਆਂ ਸ਼ਰਤਾਂ ਪੂਰੀਆਂ ਕਰਦਾ, ਸਿਰਫ ਇੱਕ ਘਟਨਾ ਦੀ ਉਡੀਕ ਕੀਤੀ ਜਾ ਰਹੀ ਹੈ। ਕਿਤੇ ਨਾ ਕਿਤੇ ਕੋਈ ਮਿਸ ਇਨਫੋਰਮੇਸ਼ਨ, ਕਿਤੇ ਨਾ ਕਿਤੇ ਕੋਈ ਰਿਊਮਰ, ਕਿਤੇ ਨਾ ਕਿਤੇ ਕੋਈ ਰੌਲਾ ਰੱਪਾ, ਪਰ ਇੱਕ ਟੈਨਸ਼ਨ ਜਿਹੜੀ ਤਣਾਅ ਇਸ ਵੇਲੇ ਪੂਰਾ ਚੰਗੀ ਤਰ੍ਹਾਂ ਬਣ ਚੁੱਕਿਆ। ਇਹਨੂੰ ਜੋੜ ਕੇ ਦੇਖਿਆ ਜਾ ਰਿਹਾ ਯੂਕੇ ਦੇ ਨਾਲ। ਸਮਰ ਦੇ ਵਿੱਚ ਯੂਕੇ ਦੇ ਵਿੱਚ ਦੰਗੇ ਹੋਏ ਸੀ, ਰਾਇਟਸ ਹੋਏ ਸੀ, ਜਿੱਥੇ ਇੱਕ ਮਿਸ ਇਨਫੋਰਮੇਸ਼ਨ ਸੀਗੀ, ਜਿਹਦੇ ਤੋਂ ਬਾਅਦ ਸਟੈਬਿੰਗ ਹੋ ਗਈ ਤਿੰਨ ਯੰਗ ਗਰਲਸ ਦੀ, ਤੇ ਜਿਹੜਾ ਇੱਕ ਜਿਹੜੀ ਸੀਗੀ Taylor Swift theme dance class ਸੀਗੀ ਜੁਲਾਈ 29 ਨੂੰ, ਤੇ ਉਹਦੇ ਤੋਂ ਬਾਅਦ ਸੋਸ਼ਲ ਜਿਹੜਾ ਇੱਕ ਕਹਿ ਲਓ ਕਿ ਜਿਸ ਕਿਸਮ ਦੇ ਨਾਲ ਉੱਥੇ ਸਮਾਜਿਕ ਅਰਾਜਕਤਾ ਫੈਲੀ ਆ, ਜਿਹੜੀਆਂ ਬਹੁਤ ਸਟੇਬਲ ਡੈਮੋਕ੍ਰੇਸੀ ਸਮਝੀਆਂ ਜਾਂਦੀਆਂ ਉਹਨਾਂ ਦੇ ਵਿੱਚੋਂ ਇੱਕ ਸੀ ਜਿੱਥੇ ਕੁਝ ਹੋ ਗਿਆ। ਉੱਦਾਂ ਦਾ ਕਿਹਾ ਜਾ ਰਿਹਾ ਵੀ Canada ਦੇ ਵਿੱਚ ਵੀ ਕਿਸੇ ਵੇਲੇ ਵੀ ਹੋ ਸਕਦਾ। ਵਾਇਲੈਂਸ, ਇੱਕ ਰੇਸਿਸਟ ਅਟੈਕ, ਉਹਦੇ ਤੋਂ ਬਾਅਦ ਜਿਹੜਾ ਆਹ ਲੁੱਟ ਮਾਰ ਉੱਥੇ ਹੋਣੀ ਤੇ ਕਈ ਦਰਜਨਾਂ ਲੋਕ ਜ਼ਖਮੀ ਹੋ ਗਏ, ਪੁਲਿਸ ਦੇ ਕਿੰਨੇ ਲੋਕ ਜ਼ਖਮੀ ਹੋਏ ਆ, 1000 ਬੰਦੇ ਨੂੰ ਉਹਨਾਂ ਨੇ ਇੰਗਲੈਂਡ ਦੇ ਵਿੱਚ, ਉੱਥੇ ਯੂਕੇ ਦੇ ਵਿੱਚ ਅਰੈਸਟ ਕੀਤਾ ਤੇ 1000 ਤੋਂ ਜ਼ਿਆਦਾ ਉਹਨਾਂ ਨੇ ਚੱਕ ਕੇ ਜੇਲ੍ਹ 'ਚ ਸੁੱਟਿਆ। ਹੁਣ ਅਟੈਕਰ ਇੱਕ 17 ਸਾਲ ਦਾ ਉੱਥੇ ਜਿਹਦਾ ਕਿ ਕਾਰਡਿਫ ਦੇ ਵਿੱਚ ਜਨਮ ਹੋਇਆ, ਉੱਥੇ ਦਾ ਸੀਗਾ, ਵੇਲਸ ਦੇ ਵਿੱਚ। ਗਲਤ ਨਿਊਜ਼ ਸੋਸ਼ਲ ਮੀਡੀਆ ਦੇ ਉੱਤੇ ਫੈਲ ਗਈ ਸੀ ਉੱਥੇ, ਜਿਹਦੇ 'ਚ ਇਹ ਕਿਹਾ ਗਿਆ ਸੀ ਕਿ ਜਿਹੜੇ ਮੁਸਲਿਮ ਅਸਾਈਲਮ ਸੀਕਰ ਸੀਗੇ ਵੀ ਉਹ ਇਹਦੇ ਵਿੱਚ ਸ਼ਾਮਲ ਸੀਗੇ। ਮਿਸ ਇਨਫੋਰਮੇਸ਼ਨ ਲਗਾਤਾਰ ਅੱਗੇ ਚਲੇ ਗਈ ਤੇ ਉਹਦੇ ਤੋਂ ਬਾਅਦ ਜਿਹੜੇ ਐਂਟੀ ਇਮੀਗ੍ਰੈਂਟ ਤੇ ਐਂਟੀ ਫੋਰਨਰ ਜਿਹੜੇ ਸੈਂਟੀਮੈਂਟ ਸੀਗੇ, ਜਾਂ ਜਿਹੜਾ ਡਰ ਸੀਗਾ ਪੋਲੀਟੀਸ਼ੀਅਨਸ ਤੇ, ਜਾਂ ਇੱਕ ਸਿਰੇ ਦੇ ਸੱਜੇ ਪੱਖੀ ਗਰੁੱਪ ਜਿਹੜੇ ਸੀਗੇ, ਉਹ ਸਾਰਾ ਕੁਝ ਸੋਸ਼ਲ ਮੀਡੀਆ ਦੇ ਉੱਤੇ ਗੱਲਬਾਤ ਜ਼ਿਆਦਾ ਹੋ ਗਈ ਤੇ ਉਹਦੇ ਨਾਲ ਹੋਇਆ ਇਹ ਕਿ ਇੱਕ ਮਤਲਬ ਬਹੁਤ ਮਾੜੀ ਵਾਇਲੈਂਸ ਯੂਕੇ ਦੇ ਵਿੱਚ, ਨਦਰਨ ਆਇਰਲੈਂਡ ਦੇ ਵਿੱਚ ਪਿਛਲੇ 10 ਸਾਲਾਂ 'ਚ ਇੱਦਾਂ ਦੀ ਗੱਲਬਾਤ ਨਹੀਂ ਸੀ ਜਿਹੜੀ ਉੱਥੇ ਵਾਪਰੀ ਆ। ਹੁਣ ਜਿਹੜੇ ਸਮਾਜ ਵਿਗਿਆਨੀ ਨੇ ਉਹ ਜਦੋਂ ਸੋਸ਼ਲ ਡਾਇਨਾਮਿਕਸ ਨੂੰ ਸਮਝ ਰਹੇ ਆ ਤੇ ਉਹ ਇਹ ਦੱਸ ਰਹੇ ਆ ਕਿ Canada ਦਾ ਸਮਾਜ ਇਸ ਤਰੀਕੇ ਨਾਲ ਬਦਲਿਆ ਕਿ ਇੱਥੇ ਵੀ ਮਾਹੌਲ ਇਦਾਂ ਦਾ ਬਣਿਆ ਆ, ਖਾਸ ਤੌਰ ਦੇ ਉੱਤੇ ਇਮੀਗ੍ਰੈਂਟਸ ਦੇ ਵਿਰੋਧ ਦੇ ਵਿੱਚ ਇੱਕ ਜਾਣੀ ਸੋਸ਼ਲ ਮੀਡੀਆ ਦੇ ਉੱਤੇ ਕਹਿ ਲਓ ਜਾਂ ਲੋਕਾਂ ਦੇ ਵਿੱਚ ਇੱਕ ਲਹਿਰ ਚੱਲ ਰਹੀ ਹੈ। ਲੋਕ ਅਪਸੈਟ ਨੇ, ਜਿੱਦਾਂ ਕਹਿ ਲਓ ਲੋਕ ਅੱਕੇ ਬੈਠੇ ਆ, ਜਾਂ ਜਿੱਦਾਂ ਕਹਿ ਲਓ ਲੋਕਾਂ ਨੂੰ ਅਕਾ ਦਿੱਤਾ ਗਿਆ। ਇਸ ਕਿਸਮ ਦੀ ਫੇਕ ਨਿਊਜ਼ ਸੋਸ਼ਲ ਮੀਡੀਆ ਦੇ ਉੱਤੇ ਚੱਲ ਰਹੀ ਆ। ਇਸ ਕਿਸਮ ਦਾ ਜਿਹੜਾ ਵਰਤਾਂਤ ਸਿਰਜਿਆ ਜਾ ਰਿਹਾ, ਨੈਰੇਟਿਵ ਸਿਰਜਿਆ ਜਾ ਰਿਹਾ ਕਿ ਜਿਹੜੇ ਇਹ ਇਮੀਗ੍ਰੈਂਟਸ ਨੇ ਇਹਨਾਂ ਨੇ ਸਾਰਾ ਕੁਝ ਨੁਕਸਾਨ ਕਰਤਾ, ਇਹਨਾਂ ਨੇ ਕੰਮ ਲੈ ਲਿਆ। ਈਵਨ ਜਿਹੜੇ ਮਤਲਬ ਉਸ ਭਾਈਚਾਰੇ ਦੇ ਲੋਕ ਨੇ ਉਹ ਵੀ ਇਸ ਗੱਲ ਦੇ ਵਿਰੁੱਧ ਹੋਏ ਆ ਵੀ ਇਮੀਗ੍ਰੇਸ਼ਨ ਨਹੀਂ ਹੋਣੀ ਚਾਹੀਦੀ, ਜਸਟਿਨ ਟਰੂਡੋ ਦੀ ਆਲੋਚਨਾ ਹੋ ਰਹੀ ਆ। ਉਹਦੇ ਤੋਂ ਬਾਅਦ ਹੁਣ ਖਤਰਾ ਕਿੱਥੇ ਆ? ਜਿੱਥੇ ਤੇ ਇਹਨਾਂ ਦੀ ਬਹੁ ਗਿਣਤੀ ਆ, ਮੰਨ ਲਓ ਸਰੀ, ਬਰੈਂਪਟਨ, BC, Ontario, ਇਹਨਾਂ ਥਾਵਾਂ ਦੇ ਉੱਥੇ ਕੁਛ ਨਹੀਂ ਹੋ ਸਕਦਾ, ਕਿਉਂਕਿ ਆਪ ਹੀ ਬਹੁਤ ਗਿਣਤੀ 'ਚ ਨੇ ਜਿਹੜੇ ਲੋਕ ਬਾਹਰੋਂ ਆਏ ਨੇ ਜਾਂ ਦੂਜੇ ਨੇ। ਜਿੱਥੇ ਕਿਤੇ ਜਿਵੇਂ ਐਡਮਿੰਟਨ, ਕੈਲਗਰੀ ਜਾਂ ਜਿੱਥੇ ਕਿਤੇ ਉਹ ਇਲਾਕੇ ਜਿਹਨਾਂ ਉਹਨਾਂ ਤੋਂ ਵੀ ਵੱਖਰੇ ਇਲਾਕਿਆਂ ਦੇ ਵਿੱਚ ਜਿੱਥੇ ਇਹ ਗਿਣਤੀ ਘੱਟ ਆ ਇਹਨਾਂ ਦੀ, ਉੱਥੇ ਇਹ ਸਮੱਸਿਆ ਆ ਸਕਦੀ ਹੈ। ਐਡਮਿੰਟਨ ਦੇ ਵਿੱਚ ਪਿਛਲੇ ਦਿਨੀ ਇੱਕ ਨੌਜਵਾਨ ਦਾ ਜਿਹੜਾ ਕਤਲ ਹੋਇਆ ਤੇ ਉਸ ਤੋਂ ਬਾਅਦ ਉੱਥੋਂ ਦੇ ਮੇਅਰ ਨੇ ਮੰਗ ਕੀਤੀ ਸੀ ਵੀ ਇਹਨੂੰ ਹੇਟ ਕ੍ਰਾਈਮ ਦੇ ਇੰਸੀਡੈਂਟ ਵਜੋਂ ਸਮਝਿਆ ਜਾਵੇ ਜਾਂ ਇਹਦੀ ਤਫਤੀਸ਼ ਉੱਦਾਂ ਕੀਤੀ ਜਾਵੇ। ਲੋਕਾਂ ਦੇ ਵਿੱਚ ਇਸ ਕਿਸਮ ਦੀ ਸੋਸ਼ਲ ਮੀਡੀਆ ਨੇ ਭਾਵਨਾ ਪੈਦਾ ਕਰ ਦਿੱਤੀ ਆ ਜਾਂ ਜਿਹੜੀ ਟੈਨਸ਼ਨ ਕ੍ਰੀਏਟ ਹੋਈ ਆ ਸਾਰੇ ਸਮਾਜ ਦੇ ਵਿੱਚ ਇਸ ਵੇਲੇ। ਸਰਕਾਰਾਂ ਨੂੰ ਇਦਾਂ ਲੱਗਦਾ ਵੀ ਇਮੀਗ੍ਰੇਸ਼ਨ ਜ਼ਰੂਰੀ ਆ, Canada ਦੇ ਵਿੱਚ ਰਹਿਣ ਵਾਲੇ ਬੰਦਿਆਂ ਨੂੰ ਇਦਾਂ ਲੱਗਦਾ ਵੀ ਸਾਡੀ ਹਰ ਸਮੱਸਿਆ ਦੇ ਲਈ ਇਮੀਗ੍ਰੈਂਟਸ ਜ਼ਿੰਮੇਵਾਰ ਨੇ, ਸਾਨੂੰ ਨੌਕਰੀਆਂ ਮਿਲਣੀਆਂ ਸੀ, ਸਾਡਾ ਸਾਰਾ ਕੁਝ ਹੋਣਾ ਸੀ, ਸਾਰਾ ਕੁਝ ਇਹ ਲੈ ਗਏ। ਅਸਲ ਹਾਲਾਤ ਇਹ ਨਹੀਂ ਆ, ਅਸਲ ਸੱਚਾਈ ਹੋਰ ਆ। ਪਰ ਜਿੰਨਾ ਕੁ ਜਿਵੇਂ ਉਹ ਹੁੰਦਾ ਨਾ ਕਿ ਸੁੱਕੇ ਘਾਹ ਦੇ ਉੱਤੇ ਤੁਸੀਂ ਬੈਠੇ ਆ ਤੇ ਤੀਲੀ ਕਿਸੇ ਨੇ ਇੱਕ ਸਿੱਟਣੀ ਤੇ ਭਾਂਬੜ ਮੱਚ ਜਾਂਦੇ ਆ, Canada ਲਗਭਗ ਉਸ ਕਿਸਮ ਦੀ ਇੱਕ ਟੈਨਸ਼ਨ ਦੇ ਵਿੱਚੋਂ ਇਸ ਵੇਲੇ ਲੰਘ ਰਿਹਾ। ਕਿਤੇ ਵੀ ਇੱਕ ਗਲਤ ਖਬਰ ਆ ਗਈ, ਕਿਤੇ ਵੀ ਇੱਕ ਮਿਸ ਇਨਫੋਰਮੇਸ਼ਨ ਆ ਗਈ, ਉਸ ਚੀਜ਼ ਨੇ ਭੜਕਾਹਟ ਪੈਦਾ ਕਰ ਦੇਣੀ ਹੈ ਸਮਾਜ ਦੇ ਵਿੱਚ। ਇਹ ਗੱਲ ਕਈ ਮਾਹਰ, ਕਈ ਜਿਹੜੇ ਇਹਨੂੰ ਸਮਾਜ ਦੇ ਬਦਲਾਅ ਨੂੰ ਲਗਾਤਾਰ ਦੇਖਦੇ, ਆਬਜ਼ਰਵ ਕਰਦੇ ਆ, ਉਹ ਇਸ ਵੇਲੇ ਵਾਰਨ ਕਰ ਰਹੇ। ਉਹਦੇ 'ਚ ਇੱਕ ਗੱਲ ਤੇ ਜਿਹੜੀ ਸਭ ਤੋਂ ਵਧੀਆ ਸਮਝਣ ਵਾਲੀ ਇਹ ਆ ਕਿ ਤੁਹਾਨੂੰ ਰਿਲਾਇਬਲ ਸੋਰਸ ਤੇ ਯਕੀਨ ਕਰਨਾ ਪਊਗਾ ਕਿ ਅਸਲ ਦੇ ਵਿੱਚ ਕਿਹੜੀ ਖਬਰ ਸੱਚੀ ਆ ਜਾਂ ਕਿਹੜੀ ਝੂਠੀ ਆ, ਕੀ ਕੋਈ ਇੱਦਾਂ ਦੀ ਗੱਲਬਾਤ ਹੈਗੀ ਆ ਜਾਂ ਨਹੀਂ ਹੈਗੀ। ਵੈਸੇ ਹੀ ਤਾਂ ਨਹੀਂ ਬਹੁਤ ਵੱਡੇ ਵੱਡੇ ਇਸ ਚੀਜ਼ ਦੇ ਨਾਲ ਮਤਲਬ ਇਤਿਹਾਸ ਦੇ ਵਿੱਚ ਬਹੁਤ ਮੰਦਭਾਗੀਆਂ ਘਟਨਾਵਾਂ ਵਾਪਰੀਆਂ। ਅਮਰੀਕਾ ਦੇ ਵਿੱਚ ਟਲਸਾ ਮੈਸੇਕਰ ਵਰਗਾ ਜਿਹੜਾ ਘਿਨਾਉਣਾ ਕੰਮ ਉੱਥੇ ਜਿਸ ਕਿਸਮ ਦੇ ਨਾਲ ਹੋਇਆ ਸੀ, ਔਰ ਇੱਕ ਛੋਟੀ ਜਿਹੀ ਮਿਸ ਇਨਫੋਰਮੇਸ਼ਨ ਕਿ ਉਹ ਉਦੋਂ ਤੋਂ ਖੈਰ ਸੋਸ਼ਲ ਮੀਡੀਆ ਵੀ ਨਹੀਂ ਸੀ ਹੁੰਦਾ ਜਦੋਂ ਦੀਆਂ ਉਹ ਟਲਸਾ ਮੈਸੇਕਰ ਹੁੰਦਾ ਸੀ ਕਿ ਉਹ ਜਿਹੜਾ ਨੌਜਵਾਨ ਮੁੰਡਾ ਬਾਹਰ ਬੈਠਾ ਸੀ ਬਲੈਕ ਭਾਈਚਾਰੇ ਦਾ, ਤੇ ਉਹ ਵਾਸ਼ਰੂਮ ਦੇ ਲਈ ਅੰਦਰ ਬਿਲਡਿੰਗ ਦੇ ਵਿੱਚ ਜਾਂਦਾ ਤੇ ਉੱਥੇ ਇੱਕ ਕੁੜੀ ਦੀ ਉਹਨੂੰ ਹੱਥ ਵੱਜ ਜਾਂਦਾ ਉਹਦੀ ਲਿਫਟ ਜਿਹੜੀ ਐਲੀਵੇਟਰ ਦੇ ਵਿੱਚ, ਤੇ ਉਹ ਤੋਂ ਫਿਰ ਉਹ ਕਿੱਡੀ ਗੱਲ ਵੱਧਦੀ ਆ, ਉੱਥੇ ਦੰਗੇ ਫੈਲਦੇ ਆ, ਕਿੰਨੇ ਕਤਲ ਹੁੰਦੇ ਆ, ਕੀ ਕੁਛ ਉੱਥੇ ਭੰਨ ਤੋੜ ਹੁੰਦੀ ਆ, ਜਿਹੜਾ ਅੱਜ ਵੀ ਅਮਰੀਕਾ ਦੇ ਇਤਿਹਾਸ ਵਿੱਚ ਯਾਦ ਰੱਖਿਆ ਜਾਂਦਾ। ਇਹੀ ਕੁਛ ਉਹਦਾ ਇੱਕ ਵੱਖਰਾ ਤਰੀਕਾ ਜਿਹੜਾ ਜਾਂ ਉਹਦਾ ਬਦਲਿਆ ਰੂਪ ਯੂਕੇ ਦੇ ਵਿੱਚ ਅਸੀਂ ਥੋੜ੍ਹਾ ਚਿਰ ਪਹਿਲਾਂ ਆਹ ਦੇਖਿਆ ਜੋ ਕੁਛ ਉੱਥੇ ਹੋਇਆ। ਉਹਦੇ ਤੋਂ ਬਾਅਦ ਜਿਹੜੀ ਨਫ਼ਰਤ ਲੋਕਾਂ ਦੇ ਵਿੱਚ ਫੈਲ ਜਾਂਦੀ ਉਹ ਬਹੁਤ ਖਤਰਨਾਕ ਹੈ ਕਿ ਔਰ ਗੱਲ ਕੋਈ ਵੀ ਹੋਵੇ ਉਹਨੂੰ ਫਿਰ ਇਮੀਗ੍ਰੈਂਟਸ ਦੇ ਨਾਲ ਜੋੜ ਦਿੱਤਾ ਜਾਂਦਾ, ਜਿਹੜਾ ਕਿ ਮਾੜਾ ਆ। ਭਾਵੇਂ ਮਲਟੀਕਲਚਰਲਿਜ਼ਮ ਆ, ਇੱਥੇ ਸਾਰਾ ਕੁਛ ਆਪਣੇ ਕੋਲ ਆ, ਡਾਈਵਰਸਿਟੀ ਆ ਇੱਥੇ, ਅਸਲ ਦੇ ਵਿੱਚ ਜਿਹੜੀਆਂ ਕੰਡੀਸ਼ਨਸ ਨੇ, ਜਿਸ ਕਿਸਮ ਦੀਆਂ ਕੰਡੀਸ਼ਨਸ ਨੇ ਉੱਥੇ ਯੂਕੇ ਦੇ ਵਿੱਚ ਉਹਨੂੰ ਹਾਲਾਤ ਪੈਦਾ ਕਰਨ ਦੀ ਕੋਸ਼ਿਸ਼ ਕੀਤੀ, ਜਿੱਦਾਂ ਦੀ ਡੈਮੋਗ੍ਰਾਫਿਕ ਸ਼ਿਫਟ ਆ, ਜਿੱਦਾਂ ਦੀ ਜਿਹੜੀ ਨਫ਼ਰਤ ਵਧੀ ਆ, ਜਿਸ ਕਿਸਮ ਦੀ ਪੋਲਰਾਈਜੇਸ਼ਨ ਹੋਈ ਆ, ਜਿਸ ਕਿਸਮ ਦੀ ਮਿਸ ਇਨਫੋਰਮੇਸ਼ਨ ਸਪਰੈਡ ਹੋਈ ਆ, ਉਹ ਇੱਥੇ ਵੀ ਉਸੇ ਤਰ੍ਹਾਂ ਦੀ ਪੈਦਾ ਹੋ ਰਹੀ ਆ ਤੇ ਹਾਲਾਤ ਉੱਦਾਂ ਦੇ ਬਣ ਰਹੇ ਆ।
ਇਹਦੇ ਨਾਲ ਜੇ ਇਸ ਇਸ਼ੂ ਨੂੰ ਸਮੇਂ ਦੇ ਉੱਤੇ ਐਡਰੈਸ ਨਾ ਕੀਤਾ ਗਿਆ, ਇਹਨਾਂ ਕੈਨੇਡਾ ਦੇ ਸ਼ਹਿਰਾਂ ਦੇ ਵਿੱਚ ਅਨਰੈਸਟ ਹੋਣੀ ਲਾਜ਼ਮੀ ਆ। ਕਿਸੇ ਵੇਲੇ ਵੀ ਇਹ ਚੀਜ਼ਾਂ ਵਾਪਰ ਸਕਦੀਆਂ ਕੈਨੇਡਾ ਦੇ ਸ਼ਹਿਰਾਂ ਦੇ ਵਿੱਚ। ਬਿਲਕੁਲ ਯੂਕੇ ਦੇ ਬੇਸ ਦੇ ਉੱਤੇ ਕੈਨੇਡਾ ਦੇ ਵਿੱਚ ਇਮੀਗ੍ਰੇਸ਼ਨ ਦਾ ਇੱਕ ਇਨਫਲਕਸ ਆ, ਇੱਕ ਬਹੁਤ ਇਕੱਠੀ ਇਮੀਗ੍ਰੇਸ਼ਨ ਹੋਈ ਆ ਔਰ ਉਹ ਭਾਂਤ ਭਾਂਤ ਦੀ ਲੱਕੜੀ ਹੈ। ਇੱਥੇ ਤਰ੍ਹਾਂ ਤਰ੍ਹਾਂ ਦੇ ਦੇਸ਼ਾਂ ਤੋਂ ਲੋਕ ਇੱਥੇ ਆ ਕੇ ਵਸ ਗਏ ਆ। ਜਿਹੜੇ ਇਹਦੇ ਹਿਊਮਨ ਰਾਈਟਸ ਤੇ ਨੋਰਮਸ ਆ, ਉਹਨਾਂ ਦਾ ਵੱਖਰਾ ਰੌਲਾ ਆ। ਡਾਈਵਰਸਿਟੀ ਇੱਥੇ ਕੁਦਰਤੀ ਤੌਰ ਦੇ ਉੱਤੇ ਹੈਗੀ ਆ, ਪਰ ਇਸ ਡਾਈਵਰਸਿਟੀ ਤੇ ਇਹਦੇ ਨਾਲ ਚੈਲੰਜਸ ਵੀ ਆ। ਜਿਹੜੀ ਇੰਟੈਗ੍ਰੇਸ਼ਨ ਦੇ ਵਿੱਚ ਜਾਂ ਐਕਸੈਪਟੈਂਸ ਦੇ ਵਿੱਚ ਇਹ ਇੱਕ ਬਹੁਤ ਵੱਡਾ ਮਸਲਾ ਆ ਇੱਥੇ ਦਾ। ਕੈਨੇਡਾ ਨੇ ਲਗਭਗ 40 ਲੱਖ ਬੰਦਾ ਇੱਥੇ ਸੱਦਿਆ 2005 ਤੋਂ ਬਾਅਦ, ਜਿਹਨੂੰ ਸਿਟੀਜ਼ਨਸ਼ਿਪ ਦਿੱਤੀ ਆ ਜਾਂ ਜਿਹੜੇ ਪੱਕੇ ਹੋਏ ਆ ਇੱਥੇ। ਹੁਣ ਇਹ 1/3 ਆ ਜਿਹੜੇ, ਔਰ ਇਹ ਸਾਰੇ ਵਿੱਚੋਂ 1/3 ਇੰਡੀਆ ਤੋਂ ਆਇਆ, ਇੰਡੀਆ, ਫਿਲੀਪੀਨ ਤੇ ਚਾਈਨਾ ਤੋਂ, ਉਹਨਾਂ ਦੇ ਵਿੱਚ ਇੰਡੀਅਨਸ ਦੀ ਮੈਜੋਰਿਟੀ ਹੈ। ਦੂਜੇ ਕੁਛ ਜਿਹੜੇ ਆ ਉਹ ਨਾਨ ਵਾਈਟ, ਨਾਨ ਯੂਰਪੀਅਨ ਜਿਹੜੇ, ਹੁਣ ਜਿਹੜੇ ਰੇਸ਼ੀਅਲ ਪਰਸੈਂਟੇਜ ਆ ਉਹ ਜ਼ਿਆਦਾ ਹੋ ਗਈ ਆ, 2/3 ਹੋ ਗਈ ਆ ਇਮੀਗ੍ਰੈਂਟਸ ਦੀ, ਜੇ 1990 ਦੇ ਨਾਲ ਕੰਪੇਅਰ ਕਰਦੇ ਆ। 90 ਦੇ ਵਿੱਚ ਜਿਹੜੇ 54% ਇਮੀਗ੍ਰੈਂਟ ਸੀ ਕੈਨੇਡਾ ਦੇ ਵਿੱਚ, ਯੂਰਪ ਦੇ ਵਿੱਚ ਉਹਨਾਂ ਦਾ ਜਨਮ ਹੋਇਆ ਸੀ ਤੇ 6% ਜਿਹੜੇ ਸੀਗੇ ਉਹ, 54% ਜਿਹੜੇ ਆ ਉਹ ਇਮੀਗ੍ਰੈਂਟ ਸੀਗੇ ਯੂਰਪ ਦੇ ਵਿੱਚ ਬੋਰਨ ਸੀਗੇ ਤੇ 6% ਇੱਥੇ ਸੀਗੇ ਆਪਣੇ ਅਮਰੀਕਾ ਦੇ ਵਿੱਚ, ਜਿਹੜਾ ਗਵਰਨਮੈਂਟ ਦਾ ਡਾਟਾ ਤੁਸੀਂ ਚੱਕ ਕੇ ਹੁਣ ਦੇਖਦੇ ਆ। ਤੇ ਜਿਹੜੀ ਰੇਸ਼ੀਅਲ ਗਰੁੱਪਸ ਨੇ, ਜਿਹੜੇ ਗਵਰਨਮੈਂਟ ਦੇ ਡਾਟੇ ਦੇ ਅਨੁਸਾਰ ਜਿਹੜੇ ਰੇਸ਼ੀਅਲ ਗਰੁੱਪਸ ਨੇ, 69.3% ਇਮੀਗ੍ਰੈਂਟਸ ਦੇ ਪਾਪੂਲੇਸ਼ਨ ਦੇ ਵਿੱਚ 2021 ਦੇ ਵਿੱਚ ਆ। ਹੁਣ ਜੋ ਕੁਛ ਯੂਕੇ ਦੇ ਵਿੱਚ ਹੋਇਆ, ਜਿਹੜੀ ਅਨਰੈਸਟ ਉੱਥੇ ਹੋਈ ਆ, ਜਿਹੜੀਆਂ ਪੋਲਸ ਦੱਸ ਰਹੀਆਂ, ਕੈਨੇਡਾ ਦੇ ਹਾਲਾਤ ਵੀ ਲਗਭਗ ਉੱਦਾਂ ਦੇ ਆ। ਕਿਸੇ ਵੀ ਖਬਰ ਦੀ ਪੜਤਾਲ ਕਰੋ, ਪੁੱਛੋ ਵੀ ਇਹ ਸਹੀ ਆ, ਜਿਹੜੇ ਰਿਲਾਇਬਲ ਸੋਰਸਸ ਨੇ ਉਹਨਾਂ ਦੇ ਉੱਤੇ ਜਾਓ, ਸੋਸ਼ਲ ਮੀਡੀਆ ਦੇ ਉੱਤੇ ਡਿਪੈਂਡ ਨਾ ਕਰੋ। ਬੜਾ ਕੁਛ ਇਹੋ ਜਿਹਾ ਫੈਲ ਰਿਹਾ ਜਾਂ ਫੈਲਾਇਆ ਜਾ ਰਿਹਾ ਜਿਹੜਾ ਇਸ ਸਮਾਜ ਦੇ ਵਿੱਚ ਇੱਕ ਦੂਜੇ ਦੇ ਪ੍ਰਤੀ ਨਫ਼ਰਤ ਪੈਦਾ ਕਰ ਰਿਹਾ। ਮਾਹਰ ਕਹਿੰਦੇ ਆ ਕਿ ਜੋ ਯੂਕੇ ਦੇ ਵਿੱਚ ਦੰਗੇ ਹੋਏ ਆ, ਕੈਨੇਡਾ ਬਹੁਤੀ ਦੂਰ ਨਹੀਂ, ਜੇ ਇਸ ਮਸਲੇ ਦੇ ਉੱਤੇ ਧਿਆਨ ਨਾ ਦਿੱਤਾ ਗਿਆ ਤਾਂ ਇੱਥੇ ਵੀ ਇਹ ਕੁਛ ਹੋ ਸਕਦਾ ਆ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।